ਜਾਮਾ ਅਗਸਤ ਮੁਨੀ ਦਾ ਸੀ, ਰਿਸ਼ੀ ਦਾ ਵੀ ਸੀ, ਰਾਮ ਜੀ ਵੇਲੇ ਸਚਿਆਰੇ ਸੀ। ਬਹੁਤ ਇਹਨਾਂ ਦੀ ਲਿਖਤਾਂ ਹਨ ਜਿਹੜੀ ਦੱਸੀਆਂ ਗਈਆਂ। ਰਾਮ ਜੀ ਵੇਲੇ ਰਾਮ ਜੀ ਨੂੰ ਰੱਖੜੀ ਬੰਨ੍ਹੀ ਸੀ ਇੱਕ ਪੰਡਤ ਨੇ, ਤੇ ਰੱਖੜੀ ਦਾ ਤਿਉਹਾਰ ਪ੍ਰਾਚੀਨ ਕਾਲ ਤੋਂ ਚੱਲਿਆ ਆ ਰਿਹਾ। ਰੱਖੜੀ ਦਾ ਬੜਾ ਮਹੱਤਵ ਹੈ ਇਸ ਜ਼ਿੰਦਗੀ ਵਿੱਚ। ਜਦੋਂ ਅਸੀਂ ਰਾਖੀ ਬੰਨ੍ਹਦੇ ਹੁੰਦੇ ਦਿੰਦੇ ਹਾਂ ਸੱਚੇ ਪਾਤਸ਼ਾਹ ਨੂੰ, ਤੇ ਉਹਦੇ ਰਖਵਾਲੇ ਬਣ ਜਾਂਦੇ, ਉਹ ਰਖਵਾਲੇ ਬਣ ਜਾਂਦੇ। ਤੇ ਜਿਹੜਾ ਖੇਲ ਹੈ, ਬਾਰ-ਬਾਰ ਇਹਦੇ 'ਚ ਲਿਖਿਆ ਗਿਆ ਗ੍ਰੰਥਾਂ ਵਿੱਚ ਕਿ ਸਤਿਗੁਰੂ ਸ਼ਬਦ ਹੀ ਖੇਲ ਕਰਦਾ ਹੈ। ਅਗੰਮੀ ਸਤਿਗੁਰੂ ਸ਼ਬਦ ਦਾ ਫਰਮਾਨ ਸ਼ਬਦ ਤਾਰ ਵਿੱਚ ਪ੍ਰਗਟ ਕੀਤਾ ਗਿਆ। ਪਹਿਲੋਂ ਵੀ ਸ਼ਬਦ ਤਾਰ ਵਿੱਚ ਖੇਲ ਕੇ ਕੀਤਾ ਤੇ ਹੁਣ ਵੀ ਸ਼ਬਦ ਤਾਰ ਵਿੱਚ ਖੇਲ ਕੀਤਾ ਗਿਆ। ਤੇ ਕਈ ਵਾਰ ਕਿਹਾ ਜਾਂਦਾ ਹੈ ਕਿ ਸਤਿਗੁਰੂ ਸ਼ਬਦ ਨੂੰ ਮੰਨਣਾ ਹੈ, ਕਈ ਵਾਰ ਕਿਹਾ ਜਾਂਦਾ ਪੁਰਖ ਅਕਾਲ ਨੂੰ ਮੰਨਣਾ ਹੈ, ਲੇਕਿਨ ਫਰਕ ਕੋਈ ਨਹੀਂ ਹੈ। ਪੁਰਖ ਅਕਾਲ ਮੰਨੋ ਜੋ ਆਦ ਅੰਤ ਰਹੇ ਹਮੇਸ਼ਾ, ਜਿਸ ਨੂੰ ਜਨਮੇ ਕੋਈ ਨਾ ਮਾਈਆ। ਗੱਲ ਕਲੀਅਰ ਹੋ ਗਈ ਹੈ ਕਿ ਅਕਾਲ ਪੁਰਖ ਨੂੰ ਮੰਨਣਾ ਹੈ, ਲੇਕਿਨ ਸਤਿਗੁਰੂ ਸ਼ਬਦ ਕੌਣ ਹੈ? ਜਦੋਂ ਅਕਾਲ ਪੁਰਖ ਕਿਰਪਾ ਕਰਦਾ ਹੈ, ਉਹ ਕਿਰਪਾਲ ਹੋ ਕੇ, ਦਿਆਲ ਹੋ ਕੇ ਸਤਿਗੁਰੂ ਸ਼ਬਦ ਗੁਰੂ ਦਾ ਧਾਰੇ ਭੇਸਾ, ਉਹ ਸ਼ਬਦ ਗੁਰੂ ਦਾ ਭੇਸ ਵੇਸ ਧਾਰਨ ਕਰ ਲੈਂਦਾ ਹੈ। ਇਸ ਕਰਕੇ ਉਹਦੇ 'ਚ ਕੋਈ ਫਰਕ ਨਹੀਂ ਹੈਗਾ ਕੋਈ। ਠੀਕ ਹੈ, ਸਤਿਗੁਰੂ ਸ਼ਬਦ ਪੁਰਖ ਅਕਾਲ ਦਾ ਚੇਲਾ, ਇਹ ਹਰ ਬਾਣੀ 'ਚ ਲਿਖਿਆ, ਚੇਲੇ ਦੀ ਸੇਵਕ ਖਲਕ ਖੁਦਾਈ ਹੈ। ਹਰ ਬਾਣੀ ਤੇਈਵੇਂ ਗ੍ਰੰਥ 'ਚ ਲਿਖਿਆ ਕਿ ਪੁਰਖ ਕਾ ਸਤਿਗੁਰੂ ਸ਼ਬਦ ਪੁਰਖ ਅਕਾਲ ਦਾ ਚੇਲਾ। ਲੇਕਿਨ ਸੰਸਾਰ ਜਿਹੜਾ ਹੈ, ਚੇਲੇ ਦੀ ਸੇਵਕ ਜਿਹੜੀ ਚੇਲੇ ਚੇਲੇ ਦੀ ਸੇਵਕ ਖਲਕ ਖੁਦਾਈ ਹੈ। ਸਾਰੀ ਦੁਨੀਆ ਨੇ ਉਸ ਚੇਲੇ ਦੀ ਸਤਿਗੁਰੂ ਸ਼ਬਦ ਦੀ ਜਿਹੜੀ ਹੈ ਉਹ ਮਾਨਤਾ ਕਰਨੀ ਹੈ। ਤੇ ਇਸ ਕਰਕੇ ਕਿਹਾ ਹੈ ਕਿ ਇਹ ਜਿਹੜਾ ਯੁੱਗ ਹੈ ਸੰਗਮ ਯੁੱਗ ਹੈ, ਭਗਤਾਂ ਵਾਸਤੇ ਸਤਯੁਗ ਹੈਗਾ ਤੇ ਸੰਸਾਰ ਵਾਸਤੇ ਕਲਯੁਗ ਹੈ। ਤੇ ਇਸ ਇਸ ਕਰਕੇ ਕਲਯੁਗ ਦਾ ਬਹੁਤ ਪ੍ਰਭਾਵ ਹੈ ਇਸ ਵੇਲੇ, ਬਹੁਤ ਜ਼ਿਆਦਾ ਪ੍ਰਭਾਵ ਹਰ ਇੱਕ ਤੇ ਉਹਨੇ ਪ੍ਰਭਾਵ ਪਾਇਆ ਹੋਇਆ ਹੈ। ਬਲਕਿ ਕਲਯੁਗ ਕਹਿੰਦਾ ਹੈ, ਪ੍ਰਭੂ ਪਹਿਲੋਂ ਮੈਨੂੰ ਦੇ ਸ਼ਾਬਾਸ਼, ਸਿਰ ਮੇਰੇ ਹੱਥ ਚੁਕਾਈ ਆ, ਮੈਨੂੰ ਸ਼ਾਬਾਸ਼ ਮਿਲਣੀ ਚਾਹੀਦੀ ਹੈ। ਜਿਸ ਸਤ ਧਰਮ ਦਾ ਕੀਤਾ ਨਾਸ਼, ਕੂੜੀ ਕਿਰਿਆ ਦਿੱਤੀ ਪ੍ਰਗਟਾਈ ਹੈ। ਸਤ ਧਰਮ ਨੂੰ ਮੈਂ ਨਾਸ਼ ਕਰ ਦਿੱਤਾ ਸੰਸਾਰ ਵਿੱਚ, ਇਸ ਕਰਕੇ ਮੈਨੂੰ ਸ਼ਾਬਾਸ਼ ਮਿਲਣੀ ਚਾਹੀਦੀ ਹੈ, ਕਲਯੁਗ ਕਹਿੰਦਾ ਹੈ। ਲੇਕਿਨ ਇਸ ਵੇਲੇ ਜਿਹੜਾ ਸ਼ਾਰਟ ਵਿੱਚ ਇਹ ਹੈਗਾ ਕਿ ਯੋਗ ਅਭਿਆਸ ਪੂਜਾ ਪਾਠ ਕਰਨ ਨੂੰ ਤਾਂ ਨਹੀਂ ਕਿਹਾ ਗਿਆ। ਬਹੁਤ ਸਾਰੇ ਵਰਤ ਸੰਗਤ ਨੂੰ ਦਿੱਤੇ ਗਏ ਹੈ ਜਿਹੜੇ ਉਸ ਵੇਲੇ ਹਾਜ਼ਰ ਸੀ। ਬਹੁਤ ਸਾਰੇ ਵਰ ਉਹਨਾਂ ਨੂੰ ਹੈਗੇ, ਇਸ ਤਰ੍ਹਾਂ ਕਿ ਛੁਹਾਰੇ ਲਵਾਏ ਗਏ, ਉਦੋਂ ਉਹਨਾਂ ਨੂੰ ਉਹਨਾਂ ਨੂੰ ਛੁਹਾਰੇ ਲਗਾਏ ਨੇ ਜਿਹੜੇ ਉਸ ਵੇਲੇ ਹਾਜ਼ਰ ਸੀ।
ਲੇਕਿਨ ਬਾਕੀ ਜਿਹੜੇ ਚਾਰ ਯੁੱਗਾਂ 'ਚ ਇਹ ਖੇਲ ਚੱਲਣੀ ਹੈ, ਉਹਦੇ ਵਾਸਤੇ ਵੀ ਬਹੁਤ ਜ਼ਿਆਦਾ ਵਰ ਹੈ। ਇਹਦੇ ਵਾਸਤੇ ਲਿਖਿਆ ਹੈ ਕਿ ਸੁਬਹ ਸ਼ਾਮ ਪੰਜ ਵਾਰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੀ ਤੁਕ ਜਪਣੀ। ਇਸ ਪੂਰਾ ਜੈਕਾਰਾ ਕਿਹਾ। ਉਹ ਕੱਲ ਸੋ ਸੋਹੰ ਸੋ ਬਾਰੇ ਵੀ ਲਿਖਿਆ ਹੈ, ਲੇਕਿਨ ਇਹ ਜੈਕਾਰੇ ਬਾਰੇ ਲਿਖਿਆ ਹੈ ਕਿ ਸੁਬਹ ਸ਼ਾਮ ਪੰਜ ਵਾਰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਤੁਕ ਜਪਣੀ, ਜਗਤ ਵਿਹਾਰ ਭੁੱਲ ਕਦੇ ਨਾ ਜਾਈਏ। ਵਿਹਾਰ ਨੂੰ ਭੁੱਲਣਾ ਨਹੀਂ ਹੈਗਾ। ਹੁਣ ਤੁਸੀਂ ਆਪ ਸਾਰੇ ਸੋਚੋ ਵੀ ਆਪਾਂ ਸ਼ਾਮ ਨੂੰ, ਸ਼ਾਮ ਕਿਹਾ, ਰਾਤ ਨਹੀਂ ਕਿਹਾ। ਸ਼ਾਮ ਨੂੰ ਕਿੰਨੇ ਕੁ ਆਪਾਂ ਜੈਕਾਰੇ ਲਾਉਂਦੇ ਆ? ਸ਼ਾਮ ਹੁੰਦੀ ਹੈ ਪੰਜ, ਸਾਢੇ ਪੰਜ ਤੋਂ ਲੈ ਕੇ ਛੇ, ਸਾਢੇ ਛੇ, ਸੱਤ ਤੱਕ ਮੰਨ ਲਓ। ਆਪਾਂ ਕਿੰਨੇ ਕੁ ਜੈਕਾਰੇ ਲਾਉਂਦੇ ਆ ਸ਼ਾਮ ਨੂੰ? ਮੇਰੇ ਖਿਆਲ ਬਹੁਤ ਘੱਟ ਲਾਉਂਦੇ। ਮੈਂ ਵੀ ਕਦੇ ਕਦੇ ਭੁੱਲ ਜਾਂਦਾ, ਕੋਸ਼ਿਸ਼ ਤਾਂ ਕਰਦਾ ਮੈਂ ਨੱਬੇ ਪਰਸੈਂਟ ਲੱਗ ਜਾਂਦੀ, ਇੱਕ ਇੱਕ ਅੱਧੀ ਵਾਰ ਭੁੱਲ ਜਾਈਦਾ ਫਿਰ ਵੀ। ਲੇਕਿਨ ਇਹ ਹੁਕਮ ਹੈਗਾ ਕਿ ਜੈਕਾਰੇ ਸ਼ਾਮ ਨੂੰ ਜ਼ਰੂਰ ਲਾਣੇ ਚਾਹੀਦੇ। ਕਿ ਜੈਕਾਰੇ ਤੋਂ ਵੱਡੀ ਕੋਈ ਚੀਜ਼ ਹੈ ਹੀ ਨਹੀਂ। ਜਿਸ ਨੇ ਇੱਕ ਵਾਰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਬੋਲੀ ਜੈ ਜੈ ਜੈਕਾਰ ਦੋ ਜਹਾਨ ਕਰਾਈ ਹੈ, ਉਹਦੀ ਜੈ ਜੈਕਾਰ ਇਸ ਜਹਾਨ 'ਚ ਵੀ ਹੈ ਤੇ ਉਸ ਜਹਾਨ 'ਚ ਵੀ ਹੈ। ਉਸ ਦਾ ਝਗੜਾ ਦੀਨ ਦੀਨ ਦੁਨੀ ਮਿਟੇ ਦੁਐ, ਦਵੈਤ ਰਹਿਣ ਕੋਈ ਨਾ ਪਾਈਆ। ਆਤਮ ਪਰਮਾਤਮਾ ਵਿੱਚ ਹੋਵੇ ਲੈ, ਨੂਰ ਨੂਰ ਵਿੱਚ ਸਮਾਈਆ। ਜਿਹੜਾ ਜੈਕਾਰੇ ਲਾਉਂਦਾ ਹੈ, ਸੱਚ ਖੰਡ ਸੱਚ ਦਵਾਰ ਜਾਵੇ ਆਪਣੇ ਗ੍ਰਹਿ, ਮੰਦਰ ਇੱਕੋ ਸ਼ੋਭਾ ਪਾਈਆ। ਤੇ ਇਹ ਵੀ ਲਿਖਿਆ ਹੈ ਕਿ ਜਿਸਨੇ ਸੱਚੇ ਪਾਤਸ਼ਾਹ ਨੂੰ ਮੱਥਾ ਇੱਕ ਵਾਰ ਵੀ ਟੇਕ ਲਿਆ, ਜਿਸਨੇ ਇੱਕ ਵਾਰ ਟੇਕ ਲਿਆ ਮਾਥਾ, ਮਥੁਰਾ ਦੇ ਕਾਨ ਕੋਲ ਸੱਚਖੰਡ ਦੇ ਪਹੁੰਚਾਈ ਹੈ। ਜਿਹਦੇ ਮਥੁਰਾ ਦਾ ਕਾਨ ਬੈਠਾ ਉੱਥੇ ਸੱਚਖੰਡ ਵੀ, ਉੱਥੇ ਤੁਸੀਂ ਪਹੁੰਚ ਜਾਓਗੇ। ਮੱਥਾ ਟੇਕਣ ਨਾਲ ਇਹਦੇ ਯੋਗ ਅਭਿਆਸ ਪੂਜਾ ਪਾਠ ਦਾ ਤਾਂ ਕੋਈ ਜ਼ਿਕਰ ਹੀ ਨਹੀਂ ਹੈਗਾ। ਯੋਗ ਅਭਿਆਸ ਪੂਜਾ ਪਾਠ ਮੇਲ ਕਰੇ ਨਹੀਂ ਅਗੰਮੇ ਚੰਦ ਦਾ। ਕਿਤਨੇ ਯੋਗ ਅਭਿਆਸ ਕਰੋ, ਅਠਾਸੀ ਅਠਾਸੀ ਹਜ਼ਾਰ ਤਪੱਸਿਆ ਵੀ ਕਰ ਲਓ, ਲੇਕਿਨ ਨਹੀਂ ਕੰਮ ਬਣਦਾ। ਉਹਨੂੰ ਅਗਰ ਉਹ ਬਣਦਾ ਕੰਮ ਹੈ ਤੇ ਸਿਰਫ ਉਹਦਾ ਹੁਕਮ ਮੰਨਣਾ, ਸਤਿਗੁਰੂ ਸ਼ਬਦ ਦਾ, ਸਤਿਗੁਰੂ ਦਾ ਹੁਕਮ ਮੰਨਣਾ ਸਭ ਤੋਂ ਵੱਡੀ ਫਕੀਰੀ। ਇੱਕੋ ਫਿਕਰੇ ਵਿੱਚ ਦੋ ਜਹਾਨ ਦਾ ਲੇਖਾ ਦੇ ਮੁਕਾਈ। ਇਸ ਕਰਕੇ ਜਿਹੜਾ ਹੈ ਸਤਿਗੁਰੂ ਸ਼ਬਦ ਉਹ ਜਿਹਨੇ ਤੁਹਾਨੂੰ ਸੱਚਖੰਡ ਲੈ ਕੇ ਜਾਣਾ ਹੈ। ਤੁਸੀਂ ਆਤਮਾ ਪਰਮਾਤਮਾ ਕਿਹਦੇ ਨਾਲ ਮੇਲ ਕਰਨੀ ਹੈ? ਸਵਾਲ ਇਹ ਹੈਗਾ, ਅੱਜ ਕੱਲ੍ਹ ਤੇ ਬਹੁਤ ਵੱਡਾ ਸਵਾਲ ਹੈ। ਆਤਮਾ ਪਰਮਾਤਮਾ ਉਸ ਨਾਲ ਗੰਢੀਏ ਜੋ ਗੰਢੇ ਖਾ ਕੇ ਆਪਣਾ ਝੱਟ ਲੰਘਾਈਏ। ਗੰਢੇ ਕਿਹਨੇ ਖਾਧੇ ਸੀ? ਨਿਰਗੁਣ ਤਾਂ ਗੰਢੇ ਖਾਂਦਾ ਨਹੀਂ। ਹੈਂ? ਜਦੋਂ ਸਾਖਿਆਤ ਪ੍ਰਗਟ ਹੋਇਆ ਸੰਭਲ ਵਿੱਚ, ਉਹਨੇ ਫਿਰ ਗੰਢੇ ਵੀ ਖਾਧੇ ਆ। ਤੇ ਫਿਰ ਪਰਮਾਤਮਾ ਆਪਣਾ ਮੇਲ ਕਿਹਦੇ ਨਾਲ ਕਰਨਾ? ਉਸੇ ਨਾਲ ਹੀ ਮੇਲ ਕਰਨਾ। ਆਤਮਾ ਪਰਮਾਤਮਾ ਉਸ ਨਾਲ ਗੰਢੀਏ ਜੋ ਗੰਢੇ ਖਾ ਕੇ ਆਪਣਾ ਝੱਟ ਲੰਘਾਈਏ। ਅਗਰ ਆਪਾਂ ਇਸੇ ਗੱਲ ਨੂੰ ਮੰਨ ਲਈਏ ਤੇ ਬਾਕੀ ਕੰਮ ਕਰਨ ਦੀ ਕੋਈ ਲੋੜ ਨਹੀਂ। ਇੱਥੇ ਹੀ ਮੈਂ ਕੋਈ ਬੋਲਣ 'ਚ ਗਲਤੀ ਹੋ ਗਈ ਹੋਵੇ, ਸੱਚੇ ਪਾਤਸ਼ਾਹ ਮਾਫੀ ਦੇ। ਸੋ ਹਮ ਮਹਾਰਾਜ ਸ਼੍ਰੀ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।